ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜਨ ਜਾ ਰਹੇ ਹਾਂ ਬਲਰਾਜ ਸਾਹਨੀ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਬਲਰਾਜ ਸਾਹਨੀ ਦਾ ਜੀਵਨ ਕਾਲ ਦੱਸੋ। ਇਸ ਦਾ ਉੱਤਰ ਆਏਗਾ 1913 ਤੋਂ 1973 ਤੱਕ। ਬਲਰਾਜ ਸਾਹਨੀ ਦਾ ਜਨਮ ਸਥਾਨ ਦੱਸੋ। ਰਾਵਲਪਿੰਡੀ। ਇਹਨਾਂ ਦੇ ਮਾਤਾ ਪਿਤਾ ਦਾ ਨਾਂ ਦੱਸੋ। ਹਰਬੰਸ ਲਾਲ ਸਾਹਨੀ ਤੇ ਸ਼੍ਰੀਮਤੀ ਲਕਸ਼ਮੀ ਦੇਵੀ। ਬਲਰਾਜ ਸਾਹਨੀ ਦੇ ਬਚਪਨ ਦਾ ਕੀ ਨਾਂ ਸੀ? ਯੁਧਿਸ਼ਠਰ। ਆਪ ਨੇ ਅਨਾਉਂਸਰ ਦੀ ਨੌਕਰੀ ਕਿੱਥੇ ਕੀਤੀ? BBC London ਦੀ ਹਿੰਦੀ ਸੇਵਾ ਰੇਡੀਓ ਵਿੱਚ। ਬਲਰਾਜ ਸਾਹਨੀ ਨੇ ਮਹਾਤਮਾ ਗਾਂਧੀ ਨਾਲ ਕਦੋਂ ਕੰਮ ਕੀਤਾ? 1938 ਵਿੱਚ। ਬਲਰਾਜ ਸਾਹਨੀ ਸ਼ਾਂਤੀ ਨਿਕੇਤਨ ਵਿੱਚ ਕਿਹੜੇ ਵਿਸ਼ੇ ਪੜ੍ਹਾਉਂਦੇ ਸਨ? ਹਿੰਦੀ ਅਤੇ ਅੰਗਰੇਜ਼ੀ। ਬਲਰਾਜ ਸਾਹਨੀ ਨੇ ਸਾਹਿਤ ਲਿਖਣ ਦੀ ਸ਼ੁਰੂਆਤ ਕਿਹੜੇ ਵਿਸ਼ੇ ਵਿੱਚ ਕੀਤੀ ਸੀ? ਅੰਗਰੇਜ਼ੀ ਸਾਹਿਤ ਵਿੱਚ। ਇਹਨਾਂ ਦੀਆਂ ਅੰਗਰੇਜ਼ੀ ਕਵਿਤਾਵਾਂ ਕਿਹੜੇ ਮੈਗਜ਼ੀਨ ਵਿੱਚ ਛਪਦੀਆਂ ਸਨ? ਰਾਵੀ ਮੈਗਜ਼ੀਨ ਵਿੱਚ। ਬਲਰਾਜ ਸਾਹਨੀ ਨੂੰ ਪੰਜਾਬੀ ਸਾਹਿਤ ਵਿੱਚ ਲਿਖਣ ਦੀ ਪ੍ਰੇਰਣਾ ਕਿਸ ਨੇ ਦਿੱਤੀ? ਰਵਿੰਦਰਨਾਥ ਟੈਗੋਰ ਨੇ। ਬਲਰਾਜ ਸਾਹਨੀ ਨੇ ਕਿਹੜੇ ਦੋ ਮੈਗਜ਼ੀਨ ਕੱਢੇ? ਹਕੀਕਤ ਅਤੇ ਮੰਡੇ ਮਾਰਨਿੰਗ। ਬਲਰਾਜ ਸਾਹਨੀ ਨੇ ਫਿਲਮੀ ਅਦਾਕਾਰੀ ਕਿਹੜੀ ਫਿਲਮ ਤੋਂ ਸ਼ੁਰੂ ਕੀਤੀ? ਧਰਤੀ ਕੇ ਲਾਲ। ਧਰਤੀ ਕੇ ਲਾਲ ਫਿਲਮ ਕਿਹੜੀ ਐਸੋਸੀਏਸ਼ਨ ਦੁਆਰਾ ਬਣਾਈ ਗਈ? ਇਪਟਾ, ਜਿਸ ਦਾ ਫੁੱਲ ਨਾਮ ਹੈ ਇੰਡੀਅਨ ਪੀਪਲ ਥੀਏਟਰ ਐਸੋਸੀਏਸ਼ਨ ਦੁਆਰਾ ਪਹਿਲੀ ਫਿਲਮ ਬਣਾਈ ਗਈ। ਧਰਤੀ ਕੇ ਲਾਲ ਫਿਲਮ ਕਦੋਂ ਰਿਲੀਜ਼ ਹੋਈ? 1945 ਈਸਵੀ ਵਿੱਚ। ਧਰਤੀ ਕੇ ਲਾਲ ਫਿਲਮ ਵਿੱਚ ਕੀ ਪੇਸ਼ ਕੀਤਾ ਗਿਆ ਹੈ? 1943 ਈਸਵੀ ਦੇ ਬੰਗਾਲ ਕਾਲ ਨੂੰ। ਬਲਰਾਜ ਸਾਹਨੀ ਦੀ ਆਖਰੀ ਫਿਲਮ ਕਿਹੜੀ ਹੈ? ਗਰਮ ਹਵਾ, ਜੋ ਕਿ 1974 ਵਿੱਚ ਰਿਲੀਜ਼ ਹੋਈ। ਮੇਰੀ ਗੈਰ ਜਜ਼ਬਾਤੀ ਡਾਇਰੀ ਪੁਸਤਕ ਵਿੱਚ ਕਿੰਨੇ ਲੇਖ ਹਨ ਤੇ ਕੀ ਪੇਸ਼ ਕਰਦੇ ਹਨ? ਇਸ ਵਿੱਚ 14 ਲੇਖ ਹਨ ਤੇ ਸਮਕਾਲੀ ਲੇਖਕਾਂ ਦੀਆਂ ਜੀਵਨੀਆਂ ਪੇਸ਼ ਕਰਦੇ ਹਨ। ਸਾਹਨੀ ਨੇ ਪਤਨੀ ਨਾਲ ਮਿਲ ਕੇ ਕਿਹੜਾ ਅਖਬਾਰ ਕੱਢਿਆ? Monday morning. Monday morning ਕੀ ਹੈ? ਸਪਤਾਹਿਕ ਅਖਬਾਰ ਹੈ। ਬਲਰਾਜ ਸਾਹਨੀ ਦੀ ਮੇਰੀ ਆਤਮ ਕਥਾ ਦੇ ਕਿੰਨੇ ਭਾਗ ਹਨ? ਦੋ ਭਾਗ ਹਨ। ਬਲਰਾਜ ਸਾਹਨੀ ਨੂੰ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਅਵਾਰਡ ਕਦੋਂ ਮਿਲਿਆ? 1971 ਵਿੱਚ। ਬਲਰਾਜ ਸਾਹਨੀ ਨੇ ਆਪਣੀ ਆਤਮ ਕਥਾ ਕਿਸ ਵਿਧੀ ਰਾਹੀਂ ਪੇਸ਼ ਕੀਤੀ? ਫਲੈਸ਼ਬੈਕ ਵਿਧੀ ਰਾਹੀਂ। ਸਾਹਨੀ ਦੀ ਸਿਧਾਂਤਕ ਪੁਸਤਕ ਕਿਹੜੀ ਹੈ? ਸਿਨੇਮਾ ਤੇ ਸਟੇਜ। ਸਾਹਨੀ ਨੇ ਔਰਤ ਦੀ ਤੁਲਨਾ ਕਿਸ ਨਾਲ ਕੀਤੀ ਹੈ? ਕੁੱਕੜ ਨਾਲ। ਮੇਰਾ ਪਾਕਿਸਤਾਨੀ ਸਫ਼ਰਨਾਮਾ ਵਿੱਚ ਕਿੰਨੇ ਦਿਨਾਂ ਦੀ ਯਾਤਰਾ ਦਾ ਵਰਣਨ ਹੈ? 16 ਦਿਨਾਂ ਦੀ ਯਾਤਰਾ ਦਾ ਵਰਣਨ ਹੈ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।